ਦੁੱਧ ਵਾਲੇ ਝੋਟੇ ਮੇਲਿਆਂ ਵਾਲੇ ਝੋਟਿਆਂ ਨਾਲੋਂ ਅਲੱਗ ਨੇ।
ਅਲੱਗ।
ਉਹ ਤੁਹਾਨੂੰ ਆਪ ਲੱਭਣੇ ਪੈਣੇ ਨੇ ਵੀ ਕਿਹੜੇ ਝੋਟੇ ਦੁੱਧ ਵਾਲੇ ਨੇ।
ਹੂੰ ਤੁਹਾਨੂੰ ਸਰ ਤੁਹਾਨੂੰ ਸਰਚ ਕਰਨੇ ਪੈਣਗੇ।
ਹਾਂ, ਜਿਹੜੇ ਜਿਹੜੇ ਝੋਟੇ ਦੀਆਂ ਮਗਰਲੀਆਂ ਮਾਂ ਵਾਲੇ ਪਾਸੇ ਤੇ ਪਿਓ ਵਾਲੇ ਪਾਸੇ ਵਾਲੀਆਂ ਲਾਈਨਾਂ ਚੰਗੀਆਂ ਦੁੱਧ ਵਾਲੀਆਂ ਨੇ, ਉਹਦੇ ਬੱਚੇ ਦੁੱਧ ਵਾਲੇ ਆਉਣਗੇ।
ਹੂੰ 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 ਹੂੰ
ਤੇ ਉਹਨਾਂ ਤੇ ਐਡਾ ਵਿਸ਼ਵਾਸ ਨਹੀਂ ਹੈ ਕਰ ਸਕਦੇ ਆਪਾਂ ਵੀ ਜੀਨੋਮਿਕ ਟੈਸਟ ਹੋਏ ਹੋਏ ਆ।
ਹੂੰ।
ਸਭ ਤੋਂ ਵੱਡਾ ਟੈਸਟ ਤਾਂ ਬੁੱਲ ਦੀਆਂ ਧੀਆਂ ਹੀ ਨੇ ਪੰਜਾਬ ਦਾ।
ਜਿਵੇਂ ਹੁਣ ਮੇਲਾ ਆਊਗਾ, ਉਹਦੇ 'ਚ ਆਪਾਂ ਦੇਵਾਂਗੇ ਸੀਮਨ?
ਹਾਂ, ਧਨੌਲੇ ਮਿਲੂਗਾ ਦੋਨਾਂ ਦਾ ਹੀ।
ਹੂੰ ਠੀਕ। ਧਨੌਲੇ ਮੇਲੇ ਤੋਂ ਲੈ ਸਕਦਾ ਕੋਈ ਬੰਦਾ।
ਹਾਂ,
ਠੀਕ ਹੈ ਜੀ, ਕਿਉਂਕਿ ਬ- ਬੰਦੇ ਦੇ ਫੇਸ ਤੇ ਟਰਸਟ ਬਣਿਆ ਹੁੰਦਾ ਜੀ ਅਗਲੇ ਦਾ।
ਹੂੰ, ਧਨੌਲੇ ਮੇਲੇ ਤੇ ਦਵਾਂਗੇ।
ਹੂੰ ਹੂੰ ਠੀਕ।
ਕੰਮ ਕੀਤਾ ਬਰੀਡ ਤੇ, ਫੁੱਲਾਂ ਵਾਲੇ ਝੋਟਿਆਂ ਮਗਰ ਨਹੀਂ ਭੱਜੇ, ਦੁੱਧ ਵਾਲੇ ਝੋਟੇ ਪਹਿਲਾਂ ਤੋਂ ਉਹਨਾਂ ਨੇ ਦੁੱਧ ਵਾਲੇ ਝੋਟੇ ਵਰਤੇ ਜਾਂ ਸੀਮਨ ਚੰਗੇ ਝੋਟਿਆਂ ਦਾ ਦੁੱਧ ਵਾਲਿਆਂ ਦਾ ਵਰਤਿਆ, ਉਹ ਤਾਂ ਬਣਾ ਕੇ ਬਹੁਤ ਵਧੀਆ ਬਰੀਡ।
ਹੂੰ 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 ਹੂੰ
ਜਿਹੜੇ ਫੁੱਲਾਂ ਵਾਲਿਆਂ ਮਗਰ ਭੱਜੇ, ਹੁਣ ਤੱਕ ਮੇਲਿਆਂ ਦੇ ਵਿੱਚ ਵੀ ਭੱਜੀ ਜਾਂਦੇ ਆ ਫੁੱਲਾਂ ਵਾਲੇ ਝੋਟੇ ਮਗਰ, ਵੀ ਪਹਿਲੇ ਤੇ ਆ ਗਿਆ, ਦੂਜੇ ਤੇ ਆ ਗਿਆ, ਤੇ ਉਹਨਾਂ ਕੋਲੋਂ ਬਰੀਡ ਨਹੀਂ ਬਣੀ।
ਹੂੰ
ਪਰ ਹੁਣ ਫੇਰ ਵੀ ਕਾਫੀ ਫਰਕ ਪੈ ਗਿਆ, ਜਿਹੜੇ ਹੁਣ ਝੋਟੇ ਮੇਲਿਆਂ 'ਚ ਜਾਂਦੇ ਨੇ, ਮਾੜੀ ਮੱਝ ਦਾ ਝੋਟਾ ਜਾਣੋਂ ਹਟ ਗਿਆ।
ਹੂੰ ਜੇ ਹੋਣੇ ਨਹੀਂ ਚਾਹੀਦਾ ਜਦੋਂ ਪੰਜਾਬ ਨੇ ਕੰਮ ਦੁੱਧ ਤੇ ਕਰਨਾ, ਜੇ ਆਪਾਂ ਬਿਊਟੀ ਕੰਪੀਟੀਸ਼ਨ ਨਾ ਹੀ ਹੋਣਗੇ ਕਿ ਜ਼ਰੂਰੀ ਨਹੀਂ?
ਹਾਂ, ਬਿਊਟੀ ਕੰਪੀਟੀਸ਼ਨ ਤਾਂ ਚਲੋ ਇੱਕ ਇਕੱਠ ਜਿਹਾ ਹੋ ਜਾਂਦਾ, ਕਿਉਂਕਿ ਹਾਂ ਜਿਹੜੀ ਪੰਜਾਬ ਦੀ ਲੋੜ ਆ ਉਹ ਤਾਂ ਹੈਗੀ ਦੁੱਧ ਵਾਲੇ ਝੋਟਿਆਂ ਦੀ, ਠੀਕ ਹੈ।
ਜਿਹੜੀ ਪੰਜਾਬ ਦੀ ਲੋੜ ਆ ਜੀ। ਹੂੰ ਦੁੱਧ ਵਾਲੇ ਝੋਟੇ ਨੂੰ। ਹੂੰ
ਦੁੱਧ ਵਾਲੇ ਝੋਟੇ ਮੇਲਿਆਂ ਵਾਲੇ ਝੋਟਿਆਂ ਨਾਲੋਂ ਅਲੱਗ ਨੇ, ਉਹ ਤੁਹਾਨੂੰ ਆਪ ਲੱਭਣੇ ਪੈਣੇ ਨੇ ਵੀ ਕਿਹੜੇ ਝੋਟੇ ਦੁੱਧ ਵਾਲੇ ਨੇ।
ਅਲੱਗ। ਹੂੰ ਤੁਹਾਨੂੰ ਸਰ ਤੁਹਾਨੂੰ ਸਰਚ ਕਰਨੇ ਪੈਣਗੇ।
ਹਾਂ, ਜਿਹੜੇ ਬੰਦੇ ਨੇ ਸਰਚ ਕਰਕੇ ਸਹੀ ਪੜਤਾਲ ਕਰਕੇ ਆਪਦੇ ਘਰੇ ਦੁੱਧ ਵਾਲੇ ਝੋਟਿਆਂ ਦਾ ਸੀਮਨ ਲਾ ਲਿਆ, ਉਹਦੇ ਘਰੇ ਮਾੜੀ ਬਰੀਡ ਨਹੀਂ ਆਊ, ਉਹਦੇ ਘਰੇ ਨਹੀਂ ਆਉਂਦੀ ਮਾੜੀ ਬਰੀਡ।
ਹੂੰ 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 ਆਪਾਂ ਆਫ the record ਗੱਲ ਕਰੀ ਜਾਂਦੀ ਸੀ, ਇਹ ਵੀ ਮਾੜਾ ਕਲੀਅਰ ਕਰ ਦਈਏ ਕੈਮਰੇ ਤੇ ਵੀ ਕੀ ਕੁਝ ਦੇਖਣਾ ਚਾਹੀਦਾ ਸੀਮਨ ਜਦੋਂ ਆਪਾਂ ਕੋਈ ਸੀਮਨ ਲਵਾਉਣੇ ਆ।
ਹੂੰ ਹੂੰ ਸੀਮਨ ਲਵਾਉਂਦੇ ਆ ਪਹਿਲਾਂ ਤਾਂ ਝੋਟੇ ਦੀ ਮਾਂ ਦਾ ਦੁੱਧ, ਜਿਹੜਾ ਆਪਾਂ ਜਿਹਦਾ ਸੀਮਨ ਲਵਾਉਣਾ ਉਹਦੀ ਮਾਂ ਦਾ, ਫਿਰ ਉਹਦੇ ਪਿਓ ਦੀ ਮਾਂ ਦਾ।
ਹੂੰ ਹੂੰ ਹੂੰ
ਹੁਣ ਤਾਂ ਕਈ ਕਈ ਪੀੜ੍ਹੀਆਂ ਦੇ ਕਈ ਝੋਟਿਆਂ ਦੇ ਰਿਕਾਰਡ ਨੇ, ਮਗਰਲੀਆਂ ਕਈ ਕਈ ਪੀੜ੍ਹੀਆਂ ਦੇ ਰਿਕਾਰਡ ਨੇ, ਜਿਹਦੀਆਂ ਮਗਰਲੀਆਂ ਪੀੜ੍ਹੀਆਂ ਦੇ ਵਿੱਚ ਦੁੱਧ ਹੋਊਗਾ ਪਿਓ ਵਾਲੀਆਂ,
ਹੂੰ ਹੂੰ ਇਹ ਜਿਹੜਾ ਡਾਟਾ ਹੁੰਦਾ ਜੀ ਬੁੱਲ ਦਾ ਕਿਸੇ ਦਾ, ਉਹਦੇ ਉੱਤੇ ਪ੍ਰੋਪਰ ਦਿੱਤਾ ਹੁੰਦਾ ਇਹ, ਹਨਾ?
ਹਾਂ ਦਿੱਤਾ ਹੁੰਦਾ, ਸਰਕਾਰੀਆਂ ਦੇ ਵਿੱਚ ਮਿਲ ਜਾਂਦੇ ਆ ਡਾਟੇ, ਕਈਆਂ ਦੇ ਕਈਆਂ ਦੇ ਮਿਲ ਜਾਂਦੇ ਆ, ਹੁਣ ਤਾਂ ਪ੍ਰਾਈਵੇਟ ਵੀ ਕਰਨ ਲੱਗ ਗਏ।
ਹਾਂ, ਜਿਹੜਾ ਬਣਿਆ ਹੁੰਦਾ ਪੋਸਟਰ। ਹੂੰ
ਤੇ ਜਿਹੜੇ ਝੋਟੇ ਦੀਆਂ ਮਗਰਲੀਆਂ ਮਾਂ ਵਾਲੇ ਪਾਸੇ ਤੇ ਪਿਓ ਵਾਲੇ ਪਾਸੇ ਵਾਲੀਆਂ ਲਾਈਨਾਂ ਚੰਗੀਆਂ ਦੁੱਧ ਵਾਲੀਆਂ ਨੇ, ਉਹਦੇ ਬੱਚੇ ਦੁੱਧ ਵਾਲੇ ਆਉਣਗੇ।
ਹੂੰ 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 ਠੀਕ ਹੈ ਜੀ। ਉਹਨਾਂ ਸਭ ਕਿੰਨੇ ਪਰਸੈਂਟ ਜਾਂਦੀ ਹੁੰਦੀ ਹੈ, ਮ- ਮੰਨ ਲਓ ਬੱਚਾ ਕਿੰਨੇ ਪਰਸੈਂਟ ਮਾਂ ਤੇ ਜਾਂ ਬੁੱਲ ਤੇ ਜਾਂਦਾ ਹੁੰਦਾ, ਕਿ ਅੱਡ ਅੱਡ ਹੁੰਦਾ? ਪਰ
ਕੁਦਰਤੀ ਆ, ਕੋਈ ਬੁੱਲ ਵੱਧ ਖਿੱਚ ਲੈਂਦਾ, ਕੋਈ ਮਾਂ ਜ਼ਿਆਦਾ ਡੋਮੀਨੇਟ ਕਰਦੀ ਆ।
ਹੂੰ ਆਪਣੇ ਵਾਲਾ ਕਿੰਨਾ ਖਿੱਚਦਾ ਜੀ?
ਆਪਣੇ ਵਾਲੇ ਦੀਆਂ ਕਾਫੀ ਕੱਟੀਆਂ ਤਾਂ ਦੇਖੀਆਂ ਨੇ, ਇਹਦੀ ਮਾਂ ਵੱਲ ਜਾਂਦੀਆਂ ਮੈਂ,
ਅੱਛਾ।
ਬੁੱਲ ਦੀ, ਯਾਨੀ ਕਿ ਆਪਦੀ ਮਾਂ ਵੱਲ ਨੂੰ ਖਿੱਚਦਾ ਇਹ।
ਹੂੰ ਠੀਕ ਹੈ। ਮੰਨ ਲਓ ਆਪਦੇ ਵੱਲ ਹੀ ਹੋ ਗਿਆ, ਮੱਝ ਵਾਲੀ ਬਲੱਡ ਲਾਈਨ ਆਪਦੇ ਵੱਲ ਹੀ ਲਾ ਲਓ, ਮਾਂ ਤੇ ਲਾ ਲਓ ਜਾਂ ਪਿਓ ਤੇ ਲਾ ਲਓ, ਤਾਂ ਆਪਦੀ ਲਾਈਨ ਚ ਆ ਗਏ।
ਬਹੁਤ ਕੱਟੀਆਂ ਦੇ ਆਪਦੇ ਵੱਲ ਨੂੰ ਖਿੱਚਦਾ, ਹਾਂ ਖਿੱਚਦਾ। ਹੂੰ ਆਪਣੇ ਘਰੇ ਵੀ ਹੁਣ ਸਾਰੀਆਂ ਕੱਟੀਆਂ, ਜਿਵੇਂ ਸੱਤ ਕੱਟੀਆਂ ਆਈਆਂ ਨੇ ਇਸ ਘਰੇ ਆਪਣੇ, ਇਹਦੀਆਂ ਛੇ ਆਈਆਂ ਨੇ, ਸ਼ਾਇਦ ਛੇ ਆਈਆਂ ਨੇ ਇਹਦੀਆਂ, ਤੇ ਛੇਆਂ ਦੇ ਵਿੱਚੋਂ ਚਾਰ ਪੰਜ ਕੱਟੀਆਂ ਇਹਦੀ ਮਾਂ ਵਰਗੀਆਂ ਨੇ।
ਹੂੰ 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 ਠੀਕ ਹੈ। ਸਾਰਾ ਬੋਡੀ ਸਟਰਕਚਰ ਮੰਨ ਲਓ ਕੰਪੈਕਟ ਲੇਵਾ ਲਾ ਲਓ।
ਲੇਵਾ ਤਾਂ ਦੇਖੋ ਜਦੋਂ ਉਹ ਸੂਣਗੀਆਂ ਫੇਰ ਪਤਾ ਲੱਗਦਾ, ਪਰ ਹੁਣ ਛੋਟੇ ਬੱਚੇ ਦੱਸ ਰਹੇ ਨੇ ਵੀ ਥੋੜਾ ਜਿਹਾ ਹਾਂ ਬੋਡੀ ਸਟਰਕਚਰ ਉਧਰ ਨੂੰ ਖਿੱਚਿਆ ਹੋਇਆ ਉਹਨਾਂ ਦੇ ਵਿੱਚੋਂ।
ਹੂੰ ਹੂੰ ਬੋਡੀ ਸਟਰਕਚਰ ਸਿੰਗਾਂ ਦੀ ਕੁਆਲਿਟੀ ਲਾ ਲਓ।
ਹਾਂ, ਕੋਈ ਵਿੱਚ ਹੈਗੀਆਂ ਨੇ ਕਈ ਜਿਹੜੀਆਂ ਆਪਦੀ ਥੋੜੀ ਜਿਹੀ ਮਾਂ ਵੱਲ ਨੂੰ ਚਲੀਆਂ ਜਾਂਦੀਆਂ ਨੇ, ਪਰ ਕੁਦਰਤੀ ਆ ਇਹ, ਆਪਾਂ ਪੱਕਾ ਨਹੀਂ ਕਹਿ ਸਕਦੇ ਵੀ ਇਹ ਬੁੱਲ ਸਾਰੇ ਬੁੱਲ ਖਿੱਚਣਗੇ ਹੀ ਆਪਦੇ ਕੰਨੀ ਨੂੰ।
ਹੂੰ ਹੂੰ
ਕਈ ਮਾਵਾਂ ਵੀ ਆਪਦੇ ਵੱਲ ਨੂੰ ਖਿੱਚਦੀਆਂ ਨੇ।
ਹੂੰ
ਜੇ ਇਹ ਜਦੋਂ ਲੰਮਾ ਟਾਈਮ ਇਹਦੇ ਇਸ ਕੰਮ 'ਚ ਪੈਂਦੇ ਆ ਨਾ, ਆਪਾਂ ਆਪਦੇ ਹੱਥੀਂ ਬੱਚੇ ਪਾਲਦੇ ਆ, ਫੇਰ ਪਤਾ ਲੱਗਦਾ ਵੀ ਇਹ ਆਪਦੀ ਮਾਂ ਵੱਲ ਨੂੰ ਗਿਆ ਕਿ ਪਿਓ ਦੀ ਮਾਂ ਵੱਲ ਨੂੰ ਗਿਆ ਬੱਚਾ।
ਹੂੰ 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 ਵਿੱਚ ਬਹੁਤ ਲੋਕ ਆ ਜੀ ਹਜੇ ਵੀ ਮੰਨ ਲਓ ਬੁੱਲਾਂ ਦੇ ਲਾ ਲਓ ਜਾਂ ਮੱਝਾਂ ਦੇ ਲਾ ਲਓ, ਸਿੰਗਾਂ ਵੱਲ ਹੀ ਦੇਖੀ ਜਾਂਦੇ, ਇਹ ਛੋਟੇ ਸਿੰਗ ਦੀ ਇਹ ਐ ਆ।
ਹਾਂ ਹੂੰ
ਜੇ ਤੁਸੀਂ ਵੇਚਣਾ ਦੁੱਧ ਆ, ਦੁੱਧ ਦੇ ਕੰਮ ਕਰਨਾ, ਪਰ ਦੁੱਧ ਬੰਨੀ ਨਿਗਾਹ ਕਰਨੀ ਚਾਹੀਦੀ ਹੈ ਨਾ, ਬਿਊਟੀ ਵੱਲ ਨਹੀਂ ਕਰਨਾ ਚਾਹੀਦਾ ਵੀ ਇਹ ਛੋਟੇ ਸਿੰਗ ਦੀ ਆ ਗਈ। ਇਹ ਇਹ ਕੀ ਹੁੰਦਾ ਜੀ? ਇਹਨੂੰ ਆਪਾਂ ਕੋਈ ਮਾਪਦੰਡ ਹੈਗਾ ਇਹਦਾ ਵੀ ਆਹ ਮੱਝ ਚੰਗਾ ਦੁੱਧ ਦੇ ਦੂਗੀ, ਜਿਵੇਂ ਕਹਿੰਦੇ ਉੱਚੇ ਹੱਡ ਦੀ ਹੋਵੇ ਜਾਂ ਖੁੱਲੇ ਲੇਵੇ ਦੀ ਹੋਵੇ, ਇਹ ਵੀ ਕਲੀਅਰ ਕਰੋ, ਕਿਉਂਕਿ ਤੁਹਾਡੇ ਕੋਲ ਜਿਹੜਾ ਐਕਸਪੀਰੀਅੰਸ ਆਪਾਂ ਅੱਜ ਸਾਰਾ ਸ਼ੇਅਰ ਕਰਨਾ ਆਡੀਅੰਸ ਨਾਲ।
ਦੇਖੋ ਲੇਵਾ ਇੱਕ ਤਾਂ ਪਸ਼ੂ ਜਿਹੜਾ ਵੀ ਪਸ਼ੂ ਲੈਣਾ ਉਹਦਾ ਲਮਕਮਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਚੱਡਾ ਟੁੱਟਵੇਂ ਚੱਡੇ ਵਾਲੀ ਮੱਝ ਜਾਂ ਵੱਡੇ ਲੇਵੇ ਵਾਲੀ ਜ਼ਰੂਰੀ ਨਹੀਂ ਵੀ ਵੱਧ ਦੁੱਧ ਦਵੇ।
ਕਿੰਨੇ ਪਰਸੈਂਟ ਆਪਾਂ ਮਾਪਦੰਡ ਲਾ ਸਕਦੇ ਹੋ, ਤੁਸੀਂ ਲਾ ਸਕਦੇ ਹੋ ਕਿਸੇ ਮੱਝ ਦੀ ਬੋਡੀ ਸਟਰਕਚਰ ਤੋਂ?
ਜਦੋਂ ਆਪਾਂ ਪਸ਼ੂ ਲੈਣਾ, ਜਦੋਂ ਉਹਨੂੰ ਚੋ ਕੇ ਦੇਖਣਾ, ਤਾਂ ਇਹ ਗੱਲ ਦਾ ਖਾਸ ਖਿਆਲ ਰੱਖੋ ਵੀ ਚੱਡਾ ਝਾੜਦਾ ਇਹ, ਚੋਣ ਤੋਂ ਬਾਅਦ ਚੱਡਾ ਛੋਟਾ ਕੀਤਾ ਇਹਨੇ।
ਹੂੰ ਹੂੰ ਠੀਕ ਹੈ ਜੀ। ਹੂੰ
ਜਿਹੜਾ ਪਸ਼ੂ ਚੱਡਾ ਛੋਟਾ ਕਰੂਗਾ ਉਹਦੀ ਕਪੈਸਿਟੀ ਵੱਧ ਹੋਊਗੀ ਦੁੱਧ ਦੇਣ ਦੀ।
ਹੂੰ ਠੀਕ ਹੈ ਜੀ।
ਜਿੰਨੀ ਆਪਾਂ ਉਮੀਦ ਕਰਾਂਗੇ ਉਹ ਤੇ ਦੁੱਧ ਦੀ, ਉਹ ਖਰਾ ਉਤਰੂ ਉਸ ਉਮੀਦ ਤੇ।
ਹਾਂਜੀ, ਖਰਾ ਉਤਰੂ।
ਜਿਹੜਾ ਚੱਡਾ ਝਾੜਦਾ,
ਹੂੰ ਜੇ ਹੂੰ ਜੇ ਮੰਨ ਲਓ ਧਾਰ ਤੁਸੀਂ ਕੱਢ ਲਈ, ਉਹਨੇ ਜ ਓਡੇ ਦਾ ਓਡੇ ਜਾਂ ਨੱਬੇ ਪਰਸੈਂਟ ਰਹਿ ਗਿਆ ਤਾਂ
ਹਾਂ, ਚੱਡਾ ਉੱਡੇ ਦਾ ਉੱਡਾ ਹੀ, ਹਾਂ ਹਾਂ, ਉਹਦੇ ਤੇ ਬਾਹਲੀ ਉਮੀਦ ਨਹੀਂ ਲਾ ਸਕਦੇ ਆਪਾਂ ਵੀ ਕਿੰਨਾ ਦੁੱਧ ਵੱਧ ਸਕਦਾ ਇਹ।
ਠੀਕ ਹੈ ਜੀ।
ਸਹੀ ਤਾਂ ਦੇਖੋ ਆਉਣ ਵਾਲੇ ਟਾਈਮ 'ਚ ਦਿੱਕਤਾਂ ਆਉਂਦੀਆਂ ਹੁੰਦੀਆਂ ਨੇ ਇਹ।
ਹੂੰ
ਜਿਹੜੇ ਪਸ਼ੂ ਚਾਹੇ ਗਾਈਆਂ ਨੇ ਚਾਹੇ ਮੱਝਾਂ ਨੇ, ਜਿਹੜੇ ਟਾਈਟ ਲੇਵੇ ਦੇ ਪਸ਼ੂ ਨੇ, ਬਾਹਲਾ ਵੱਡਾ ਜਾਂ ਟੁੱਟਵਾਂ ਲੇਵਾ ਨਹੀਂ ਹੈਗਾ ਜਿਨ੍ਹਾਂ ਦਾ, ਉਹ ਲੰਮਾ ਟਾਈਮ ਚੱਲਦੇ ਆ।
ਹੂੰ ਹੂੰ ਸਹੀ ਗੱਲ, ਮੈਂ ਇਹਦੇ ਨਾਲ ਸਮ ਐਗਰੀ ਹਾਂ ਤੁਹਾਡੇ ਨਾਲ।
ਹਾਂ, ਉਹ ਮੱਝਾਂ ਦਸ ਦਸ ਬਾਰਾਂ ਬਾਰਾਂ ਸੂਏ ਵੀ ਦੇ ਦੇਣਗੀਆਂ, ਉਹਨਾਂ ਦੇ ਚੱਡੇ 'ਚ ਦਿੱਕਤ ਨਹੀਂ ਆਊਗੀ ਕਦੇ ਵੀ।
ਵਿੱਚ ਗਾਵਾਂ ਹੁੰਦੀਆਂ ਸੀ ਜੀ, ਗਾਵਾਂ ਹੁੰਦੀਆਂ ਸੀ, ਤੁਹਾਨੂੰ ਤਾਂ ਪਤਾ ਹੋਊ ਬਰੀਡ ਦਾ, ਉਹਨਾਂ ਲੇਵੇ ਥੱਲੇ ਲੱਗਣ ਲੱਗ ਜਾਂਦੇ ਸੀ।
ਹਾਂ, ਮੈਂ ਦੇਖੇ ਨੇ ਦੋ ਪੰਦਰਾਂ ਸੋਲਾਂ ਸਤਾਰਾਂ ਤੱਕ ਪੀਡੀਐਫ ਤੇ ਗਾਈਆਂ ਦੇ ਮਸ਼ੀਨ ਵੀ ਨਹੀਂ ਲੱਗਦੀ ਹੁੰਦੀ ਸੀ, ਥੱਲੇ ਐਡੇ ਐਡੇ ਲੇਵੇ ਹੁੰਦੇ ਸੀ, ਪਰ ਹੁਣ ਬਹੁਤ ਸੋਧ ਹੋ ਗਈ।
ਹਾਂਜੀ ਹਾਂਜੀ, ਨਹੀਂ ਲੱਗਦੀ। ਹੂੰ ਹੂੰ
ਹੁਣ ਤਾਂ ਦ- ਚੱਡਾ ਦੱਸਦਾ ਹੀ ਨਹੀਂ ਵੀ ਇੰਨਾ ਦੁੱਧ ਹੋਊਗਾ।
ਇਹ ਚੀਜ਼ ਪਾਕਿਸਤਾਨ 'ਚ ਜ਼ਿਆਦਾ ਪਸੰਦ ਨਹੀਂ ਕੀਤੀ ਜਾਂਦੀ, ਵੱਡਾ ਲੇਵਾ? ਜਿੰਨੇ ਕੁ ਵੀਡੀਓ ਦੇਖਦੇ ਉਹਨਾਂ ਦੇ ਇਹੀ ਹੁੰਦਾ ਜੀ ਵੱਡਾ ਲੇਵਾ, ਮੋਟੇ ਥਣ ਹੈਗੇ ਨੇ।
ਉਹ ਉਧਰ ਹੈ। ਹਾਂ,
ਹੂੰ
ਉਧਰ ਉਹਨਾਂ ਦਾ ਹਿਸਾਬ ਉਹਨਾਂ ਨਾਲ ਆ, ਸਾ- ਆਪਣੇ ਤਾਂ ਪਸੰਦ ਨਹੀਂ ਵੱਡੇ ਲੇਵੇ ਵਾਲੀ।
ਹੂੰ। ਨਹੀਂ ਸੋਹਣਾ ਨਹੀਂ ਲੱਗਦਾ ਜੀ।
ਨਾ ਆਪਾਂ ਅਹ, ਸੀਮਨ ਬਾਹਰੋਂ ਵੀ ਲਾਉਨੇ ਆ, ਪਰ ਆਪਾਂ ਇਸ ਗੱਲ ਦਾ ਖਾਸ ਖਿਆਲ ਰੱਖਦੇ ਆ ਵੀ ਇਸ ਬੁੱਲ ਦੀ ਮਾਂ ਦਾ ਲੇਵਾ ਤਾਂ ਨਹੀਂ ਲਮਕਵਾਂ।
ਹੂੰ ਹੂੰ
ਜਾਣੀ ਜਿੰਨੇ ਕ ਬੁੱਲਾਂ ਦੀਆਂ ਮਾਵਾਂ ਆਪਾਂ ਦੇਖੀਆਂ ਨੇ ਜਿਨ੍ਹਾਂ ਦਾ ਸੀਮਨ ਲਾਉਨੇ ਆ ਆਪਾਂ, ਉਹਨਾਂ ਦੇ ਵਿੱਚ ਇਸ ਗੱਲ ਦੀ ਗੌਰ ਜ਼ਰੂਰ ਰੱਖਦੇ ਆ ਵੀ ਇਹਦਾ ਲੇਵਾ ਤਾਂ ਨਹੀਂ ਲਮਕਵਾਂ ਕਿਤੇ, ਕਿਉਂਕਿ ਲਮਕਵੇਂ ਲੇਵੇ ਦੀਆਂ ਦਿੱਕਤਾਂ ਬਹੁਤ ਜ਼ਿਆਦਾ ਨੇ।
ਹੂੰ ਠੀਕ ਹੈ ਜੀ। ਬਹੁਤ ਜ਼ਿਆਦਾ।
ਹਾਂ,
ਤੇ ਆਪਾਂ ਜਿਵੇਂ ਹੋਰ ਕਿਹੜੀ ਸੀਮਨ ਵਰਤਿਆ ਜੀ ਆਪਾਂ, ਤੁਸੀਂ ਮੰਨ ਲਓ ਆਪਣੇ ਵੱਲ ਦਾ ਤਾਂ ਹੋ ਗਿਆ।
ਆਪਾਂ ਜ਼ਿਆਦਾ ਤਾਂ ਬੱਚੇ ਆਏ ਨੇ ਆਪਣੇ ਕੋਲ ਐਚ ਐਲ ਡੀ ਵੀ ਦੇ।
ਐਚ ਐਲ ਡੀ, ਠੀਕ ਹੈ ਜੀ।
ਹਾਂ, ਪ੍ਰਾਈਵੇਟ ਵੀ ਵਰਤਾਂਗੇ ਹੁਣ, ਪਹਿਲਾਂ ਵੀ ਕੁਛ ਲਾਇਆ ਪ੍ਰਾਈਵੇਟ ਤੇ, ਪਰ ਉਹ ਆਪਾਂ ਆਪਦੀ ਪਰਖ ਤੋਂ ਬਿਨਾਂ ਨਹੀਂ ਲਾਉਂਦੇ ਹੈਗੇ।
ਹੂੰ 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 ਜੇ ਆਪਾਂ ਕਿਸੇ ਨੂੰ ਤੁਹਾਡੇ ਮੁਤਾਬਕ, ਜਿਵੇਂ ਤੁਹਾਡੇ ਵਾਲਾ ਬੁੱਲ ਵੀ ਹੋ ਗਿਆ, ਠੀਕ ਹੈ, ਐਚ ਐਲ ਡੀ ਬੀ ਦਾ ਕਿਹੜੇ ਬੁੱਲ ਆਪਾਂ ਕਹਿ ਸਕਦੇ ਵੀ ਆਹ ਤੁਸੀਂ ਕਹਿ ਸਕਦੇ ਹੋ ਇਹਨਾਂ ਦੀਆਂ ਚੰਗੇ ਰਿਕਾਰਡ ਦੀਆਂ ਝੋਟੀਆਂ ਆਉਂਦੀਆਂ ਨੇ?
ਹਾਂਜੀ, ਐਚ ਐਲ ਡੀ ਵੀ ਦੇ ਵਿੱਚ ਦੇਖੋ ਕਈ ਬੁੱਲ ਤਾਂ ਹੁਣ ਨਹੀਂ ਰਹੇ ਜਿਨ੍ਹਾਂ ਦੀਆਂ ਆ ਗਈਆਂ ਝੋਟੀਆਂ।
ਸੀਮਨ ਤਾਂ ਹੋਊਗਾ ਜੀ।
ਸੀਮਨ ਤਾਂ ਹੈਗਾ, ਜਿਵੇਂ ਐਮ ਚਾਰ ਸੌ ਸੋਲਾਂ ਦੀਆਂ ਲਗਭਗ ਸਾਰੀਆਂ ਹੀ ਚੰਗੀਆਂ ਰਹੀਆਂ ਨੇ।
ਹੂੰ ਚੰਗੇ। ਹੂੰ ਸੀਮਨ ਹੈਗਾ ਜਿਹਦਾ ਚੱਲ ਰਿਹਾ।
ਹਾਂ, ਸੱਤਰ ਪੰਜ ਸਤੱਤਰ ਦੀਆਂ ਵੀ ਕਾਫੀ ਹੱਦ ਤੱਕ ਵਿੱਚ ਵਧੀਆ ਵੀ ਆਈਆਂ ਨੇ।
ਹੂੰ ਹੂੰ
ਵਿੱਚ ਜਿਵੇਂ ਆਪਾਂ ਉਮੀਦ ਵੱਡੀ ਲਾ ਲੈਂਦੇ ਆ, ਉਹ ਕਈ ਵਾਰੀ ਘੱਟ ਦੁੱਧ ਵਾਲੀਆਂ ਮੱਝਾਂ 'ਚ ਲੱਗ ਗਿਆ।
ਹੂੰ ਹੂੰ
ਪਰਫਾਰਮੈਂਸ ਤਾਂ ਕਈ ਵਾਰ ਉਹਨਾਂ ਨੇ ਮਾਂ ਦੇ ਹਿਸਾਬ ਨਾਲ ਵੀ ਦੇਣੀ ਆ, ਘੱਟ ਦੁੱਧ ਰਹਿ ਗਿਆ ਤੇ ਉੱਥੇ ਉਹਨਾਂ ਨੂੰ ਮਾੜੀਆਂ ਗਿਣਨ ਲੱਗ ਗਏ ਵੀ ਮਾੜੀਆਂ ਮਾੜੀਆਂ ਨਿਕਲੀਆਂ, ਪਰ ਉਹ ਮਾੜੀਆਂ ਨਹੀਂ ਹੈਗੀਆਂ, ਆਪਦੀਆਂ ਮਾਵਾਂ ਨਾਲੋਂ ਤਾਂ ਵਧਣਗੀਆਂ ਹੀ।
ਮਾਂ ਦੇ ਹਿਸਾਬ ਨਾਲ ਵੀ ਦੇਣੀ, ਮਾੜਾ ਨਹੀਂ ਗਿਣ ਸਕਦੇ। ਹਾਂ। ਹੂੰ ਹੂੰ ਮਾੜੀਆਂ ਨੇ। ਹੂੰ ਦੁੱਧ ਤਾਂ ਵਧਣਗੇ। ਹਾਂ, ਮੰਨ ਲਓ ਅਪਡੇਟ ਤਿੰਨ ਕੁ ਕਿੱਲੋ ਦੁੱਧ ਵੀ ਹੁੰਦਾ ਜਾਵੇ ਜੀ, ਬਹੁਤ ਹੋ ਜਾਂਦਾ।
ਹਾਂ ਹਾਂ, ਤੇ ਆਪਣੇ ਫਾਰਮ ਤੇ ਹੋਰ ਆਈ ਸੀ ਝੋਟੀ ਪੰਜ ਸੌ ਚੌਹੱਤਰ ਦੀ,
ਹੂੰ
ਉਹ ਵੀ ਚੰਗੀ ਰਹੀ ਆ। ਤੇ ਦਸ ਛੱਬੀ ਨੜਿਨਵੇਂ ਦੀਆਂ ਵੀ ਆਈਆਂ ਸੀ ਕੱਟੀਆਂ ਆਪਣੇ ਕੋਲੇ, ਪਰ ਕਿਸੇ ਕਾਰਨ ਡੈਥ ਹੋ ਗਈ ਸੀ ਉਹਨਾਂ ਦੀ ਕੱਟੀਆਂ ਦੀ।
ਠੀਕ ਹੈ ਜੀ। ਅੱਛਾ ਜੀ।
ਇੱਕ ਦੋ ਕੱਟੀਆਂ ਸੀਗੀਆਂ, ਅਚਾਨਕ ਹੋ ਗਈ ਸੀਗੀ, ਕਿਸੇ ਬਿਮਾਰੀ ਨਾਲ ਨਹੀਂ ਹੋਈ, ਅਚਾਨਕ ਹੀ ਹੋ ਗਈ ਸੀਗੀ।
ਹੂੰ
ਤੇ ਉਸ ਕਰਕੇ ਦਸ ਛੱਬੀ ਨੜਿਨਵੇਂ ਦਾ ਰਿਜ਼ਲਟ ਆਪਣੇ ਫਾਰਮ ਤੇ ਨਹੀਂ ਆਇਆ, ਪਰ ਬਾਹਰ ਦੇਖਿਆ।
ਹੂੰ
ਇੱਕ ਬੁੱਲ ਸੀਗਾ ਅੱਠ ਸੌ ਤਰਤਾਲੀ, ਪੀ ਸੀ ਅੱਠ ਸੌ ਤਰਤਾਲੀ ਪਰਚੇਜ ਕੀਤਾ ਹੋਇਆ ਸੀ, ਉਹ ਵੀ ਐਚ ਐਲ ਡੀ ਵੀ ਦਾ।
ਠੀਕ ਹੈ। ਹੂੰ
ਉਹਦੀਆਂ ਵੀ ਦੇਖੀਆਂ ਨੇ ਧੀਆਂ ਦੁੱਧ ਤੇ ਆਈਆਂ ਹੋਈਆਂ।
ਠੀਕ ਹੈ।
ਹੁਣ ਐਮ ਚਾਰ ਸੌ ਛਿਆਹਠ ਬੁੱਲ ਆ,
ਹੂੰ
ਇਹਦੀਆਂ ਵੀ ਕਈ ਧੀਆਂ ਦੇਖੀਆਂ ਨੇ, ਉਹਦਾ ਵੀ ਰਿਜ਼ਲਟ ਚੰਗਾ ਆਇਆ।
ਠੀਕ ਹੈ।
ਆਪਣੇ ਫਾਰਮ ਤੇ ਵੀ ਕੱਟੀਆਂ ਆਈਆਂ, ਚਾਰ ਸੌ ਛਿਆਹਠ ਦੀਆਂ ਵੀ ਆਈਆਂ ਹੋਈਆਂ ਨੇ, ਅੱਠ ਸੌ ਤਰਤਾਲੀ ਦੀਆਂ ਵੀ ਆਈਆਂ ਨੇ, ਇੱਕ ਸੱਤਰ ਪੰਜ ਸਤੱਤਰ ਦਾ ਬੱਚਾ ਐਮ ਤਿੰਨ ਸੌ ਚੁਰਾਸੀ, ਉਹਦੀਆਂ ਵੀ ਆਈਆਂ ਹੋਈਆਂ ਨੇ।
ਹੂੰ
ਇੱਕ ਬੱਚਾ ਹੋਰ ਆ ਸੱਤਰ ਪੰਜ ਸਤੱਤਰ ਦਾ ਐਚ ਐਲ ਡੀ ਵਿੱਚ, ਉਹਦਾ ਵੀ ਸੀਮਨ ਮਿਲ ਜੂਗਾ ਹੁਣ, ਉਹ ਵੀ ਲਾਵਾਂਗੇ ਆਪਾਂ।
ਹੂੰ ਠੀਕ ਹੈ। ਆਪਣੇ ਕਿਹੜੇ ਕਿਹੜੇ ਸੀਮਨ ਹੁਣ ਬਲੀ ਦਾ ਚੱਲ ਰਿਹਾ ਜੀ?
ਆਪਣੇ ਫਾਰਮ ਦੇ ਉੱਤੇ ਜਿਹੜਾ ਇੱਧਰਲਾ ਫਾਰਮ ਹੈ, ਇਹ ਤਾਂ ਬਲੀ ਦੇ ਬਾਹਰ ਤੋਂ ਬਾਹਰਲੇ ਬਲੱਡ ਦੀਆਂ ਵੱਧ ਨੇ, ਇੱਧਰ ਤਾਂ ਬਲੀ ਲਾ ਲੈਂਦੇ ਆ।
ਹੂੰ ਨਹੀਂ, ਜਿਹੜਾ ਆਪਾਂ ਸੇਲ ਵਾਸਤੇ ਚੱਲ ਰਿਹਾ ਹੁਣ ਸੀਮਨ।
ਸੇਲ ਵਾਸਤੇ, ਸੇਲ ਵਾਸਤੇ ਦੋਨੇ ਬੁੱਲਾਂ ਦਾ ਹੀ, ਬਲੀ ਦਾ ਵੀ ਬੁੱਲੇ ਦਾ ਵੀ।
ਹੂੰ ਬੁੱਲੇ ਦਾ ਵੀ ਆ।
ਹਾਂ
ਹੂੰ ਉਹਦਾ ਹੋ ਗਿਆ ਟੈਸਟ ਜੀ?
ਹਾਂ ਹਾਂ ਟੈਸਟ ਹੋਏ ਹੋਏ ਆ ਉਹਦੇ ਵੀ।
ਠੀਕ ਹੈ, ਕਿਉਂਕਿ ਬਲੀ ਦਾ।
ਹਾਂ, ਟੈਸਟ ਤੋਂ ਬਿਨਾਂ ਤਾਂ ਆਪਾਂ ਇੱਕ ਵੀ ਪਸ਼ੂ ਆਪਦੇ ਘਰੇ ਨਹੀਂ ਵਾੜਦੇ, ਨਾ ਰੱਖਦੇ ਆ।
ਹੂੰ
ਟੈਸਟ ਤਾਂ ਯੂਨੀਵਰਸਿਟੀ ਬਰੂਸੀਲੋਜ਼ ਦਾ ਤਾਂ ਫ੍ਰੀ ਹੀ ਹੁੰਦਾ। ਜੇ ਦੋ ਕੁ ਮੇਨ ਟੈਸਟ ਹੁੰਦੇ ਨੇ ਤੇ ਉਹ ਸਾਹਨੇਵਾਲ ਲੈਬ ਹੈਗੀ ਆ, ਉੱਥੋਂ ਕਰਾ ਲੈਂਦੇ ਆਪਾਂ।
ਠੀਕ ਹੈ ਜੀ। ਜਿਹੜਾ ਦੂਜੇ ਟੈਸਟ ਹੁੰਦੇ ਉਹ ਬਲੀ ਦਾ ਤਾਂ ਹੋਇਆ ਉਹ ਪ੍ਰੋਜਨ ਟੈਸਟ ਹੋਇਆ ਨਹੀਂ?
ਨਹੀਂ ਨਹੀਂ, ਉਸ ਲੋਟ ਉਹ ਯਾਰ ਹੁਣ ਆਇਆ ਇੱਕ ਬਰੀਡ ਵੈਲਿਊ
ਅੱਛਾ। ਹੂੰ
ਆਈ ਸੀ, ਇੱਕ ਟੈਸਟ ਹੁੰਦਾ ਸੀਗਾ ਬਰੀਡ ਵੈਲਿਊ ਦਾ, ਤੇ ਇੱਕ ਹੋਰ ਸੀ ਜੀਨੋਮਿਕ ਟੈਸਟ।
ਹੂੰ ਜੀਨੋਮਿਕ ਟੈਸਟ ਜਿਹੜੇ ਇੱਕ ਮੰਥ ਦੇ ਦੱਸ ਦਿੰਦਾ ਜੀ ਕਿੰਨਾ ਦੁੱਧ ਦੇਊ, ਉਹੀ ਟੈਸਟ ਹੈ ਇਹ?
ਹਾਂ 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 ਤੇ ਉਹ ਬਰੀਡ ਵੈਲਿਊ ਦੇ ਵਿੱਚ ਐਚ ਐਲ ਡੀ ਬੀ ਵਾਲਿਆਂ ਦੇ ਕਈ ਬੁੱਲ ਉਹਨਾਂ ਦੇ ਨਹੀਂ ਆਏ,
ਹਾਂ। ਨਹੀਂ ਹੋਏ। ਅੱਛਾ।
ਤੇ ਸ਼ਾਇਦ ਜੀਨੋਮਿਕ ਦੇ ਵਿੱਚ ਵੀ ਉਹਨਾਂ ਦੇ ਬੁੱਲਾਂ ਨਹੀਂ ਆਏ, ਪਰ ਧੀਆਂ ਬਹੁਤ ਵਧੀਆ ਦੁੱਧ ਤੇ ਆਈਆਂ ਹੋਈਆਂ ਨੇ।
ਹੂੰ ਠੀਕ ਹੈ ਜੀ। ਇਹ ਹੁੰਦਾ ਵੀ ਨਹੀਂ ਮੈਨੂੰ ਲੱਗਦਾ ਪੰਜਾਬ 'ਚ, ਦਿੱਲੀ ਹੁੰਦਾ ਜੀ?
ਇਹ ਗੁਜਰਾਤ 'ਚ ਹੁੰਦਾ।
ਅੱਛਾ, ਗੁਜਰਾਤ 'ਚ ਹੁੰਦਾ।
ਹੂੰ
ਹੂੰ
ਤੇ ਉਹਨਾਂ ਤੇ ਐਡਾ ਵਿਸ਼ਵਾਸ ਨਹੀਂ ਹੈ ਕਰ ਸਕਦੇ ਆਪਾਂ ਵੀ ਜੀਨੋਮਿਕ ਟੈਸਟ ਹੋਏ ਹੋਏ ਆ।
ਹੂੰ
ਸਭ ਤੋਂ ਵੱਡਾ ਟੈਸਟ ਤਾਂ ਬੁੱਲ ਦੀਆਂ ਧੀਆਂ ਹੀ ਨੇ।
ਹੂੰ
ਜੇ ਧੀਆਂ ਚੰਗਾ ਦੁੱਧ ਕੱਢਦੀਆਂ ਨੇ ਤਾਂ ਸਾਰੇ ਹੀ ਟੈਸਟ ਪਾਸ ਨੇ ਉਹਦੇ, ਜੀਨੋਮਿਕ ਵੀ, ਬਰੀਡਿੰਗ ਵੀ, ਸਾਰੇ ਹੀ ਟੈਸਟ ਪਾਸ ਨੇ।
ਹਾਂ, ਆਪਣੇ ਇੰਡੀਆ 'ਚ ਤਾਂ ਇਹੀ ਕਹਿ ਸਕਦੇ ਹਾਂ, ਜਿਹੜੀ ਚੀਜ਼ ਆਪਣੇ ਅੱਖਾਂ ਮੂਹਰੇ ਆ ਉਹ 'ਤੇ ਯਕੀਨ ਕਰ।
ਹਾਂ, ਜਿਹੜੀ ਅੱਖਾਂ ਮੂਹਰੇ ਆ ਬਸ।
ਹਾਂ, ਲੈਬ ਦੀਆਂ ਗੱਲਾਂ ਚੌੜ
ਹਾਂ, ਲੈਬ ਨਾਲੋਂ ਪਹਿਲਾਂ ਤਾਂ ਆਪਾਂ ਊਂ ਟੈਸਟ ਕਰ ਲੈਂਦੇ ਆ ਵੀ ਕਿਹੋ ਜਿਹਾ ਪਰਫਾਰਮੈਂਸ ਦਿੱਤਾ ਇਹਦੀਆਂ ਧੀਆਂ ਨੇ।
ਹੂੰ ਇਹਦੀ ਤਾਂ ਉਮਰ ਵੀ ਬਹੁਤ ਹੋ ਗਈ ਹੋਊਗੀ ਬਲੀ ਦੀ।
ਇਹ ਹੋ ਗਿਆ ਤੇਰਾਂ ਤੇਰਾਂ ਸਾਲਾਂ ਦਾ ਹੋ ਗਿਆ ਇਹ।
ਤੇ ਬੁੱਲਾ?
ਬੁੱਲਾ ਹੋਊ ਪੰਜ ਪੰਜ ਸਾਲ ਦਾ ਹੋਊ, ਹੋ ਗਿਆ ਪੰਜਾਂ ਸਾਲਾਂ ਦਾ, ਪੰਜ ਤੋਂ ਉੱਤੇ ਹੀ ਹੋਊਗਾ ਲਗਭਗ।
ਹੂੰ ਠੀਕ ਹੈ ਜੀ। ਠੀਕ, ਕਦੋਂ ਚਾਲੂ ਕੀਤਾ ਬੁੱਲੇ ਦਾ?
ਬੁੱਲੇ ਦਾ ਦੋ ਹਜ਼ਾਰ ਇੱਕੀ ਚ ਬਣਾਇਆ ਸੀ, ਉਦੋਂ ਦਾ ਹੀ ਲੱਗ ਰਿਹਾ, ਆ ਗਏ ਬੱਚੇ ਫੀਲਡ ਦੇ ਵਿੱਚ।
ਇੱਕੀ 'ਚ। ਹੂੰ ਠੀਕ ਹੈ, ਤਿੰਨ ਕੁ ਸਾਲ ਹੋ ਗਏ ਮੰਨ ਲਓ।
ਹਾਂ, ਛੇ ਇਹ ਛੇਆਂ ਸਾਲਾਂ ਦਾ ਹੋ ਗਿਆ ਯਾਰ।
ਠੀਕ ਹੈ ਜੀ।
ਇੱਕੀ ਇੱਕੀ ਚ ਬਣਾਇਆ ਸੀ ਕਿ ਬਾਈ ਚ ਬਣਾਇਆ ਸੀ, ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਬਾਈ ਬੂਈ ਚ ਬਣਾਇਆ।
ਚੰਗੇ ਚੰਗੇ ਉਹੀ ਆ। ਹੂੰ
ਉਦੋਂ ਉਹ ਸਵਾ ਦੋ ਸਾਲ ਦਾ ਸੀ।
ਠੀਕ ਹੈ ਜੀ।
ਹਾਂ, ਛੇ ਸਾਲਾਂ ਦਾ ਹੋ ਗਿਆ।
ਸਾਰੇ ਪੰਜਾਬ ਚ ਅਵੇਲੇਬਲ ਆ ਜੀ?
ਹਾਂ, ਲਗਭਗ ਮਿਲ ਜਾਂਦਾ ਜਿੱਥੇ ਕਿ ਡਿਮਾਂਡ ਆਉਂਦੀ ਆ।
ਹੂੰ
ਡਾਕਟਰ ਵੀਰਾਂ ਨੂੰ ਦੇ ਆਉਂਦੇ। ਛੇ ਸਾਲਾਂ ਦਾ ਹੋ ਗਿਆ ਉਹ ਬੁੱਲਾ।
ਹੂੰ ਜੇ ਕੋਈ ਬੰਦਾ ਨਵਾਂ ਜੀ ਆਪਣੀ ਵੀਡੀਓ ਦੇਖ ਕੇ ਜਾਂ ਤੁਹਾਨੂੰ ਮੰਨ ਲਓ ਕਿੱਥੋਂ ਲੈ ਸਕਦਾ ਜਾਂ ਤੁਹਾਨੂੰ ਕੰਟੈਕਟ ਕਰੇ, ਬੈਸਟ ਕੀ ਹੈ? ਕਿਉਂਕਿ ਤੁਹਾਨੂੰ ਪਤਾ ਸੀਮਨਾਂ 'ਚ ਵੀ ਅੱਜ ਕੱਲ੍ਹ ਹੁੰਦਾ, ਜਿਹੜੀ ਚੀਜ਼ ਦਾ ਨਾਂ ਚੱਲ ਪਿਆ ਉਹਦੇ 'ਚ ਆਪਣੇ ਹੋਣੀ ਹੋਣੀ ਹੈ ਇਹ ਚੀਜ਼ ਡੁਪਲੀਕੇਸੀ, ਤੇ ਤਾਂ ਕਰਕੇ ਵੀ ਆਪਣਾ ਵੀ ਨਾਂ ਨਾ ਖਰਾਬ ਹੋਵੇ ਤੇ ਅਗਲਾ ਵੀ ਉਮੀਦਾਂ ਤੇ ਖਰਾ ਉਤਰੇ, ਪਹਿਲਾਂ ਤੁਹਾਨੂੰ ਕੰਟੈਕਟ ਕਰੇ ਸੀਮਨ ਵਾਸਤੇ।
ਹਾਂ, ਹਾਂ, ਮੈਂ ਮੈਨੂੰ ਕੰਟੈਕਟ ਕਰ ਲਵੇ, ਮੈਂ ਦੱਸ ਦੂੰ ਵੀ ਕਿਹਦੇ ਕੋਲੇ ਪਿਆ ਸੀਮਨ ਆਪਣਾ, ਕਿੱਥੇ ਹੈਗਾ, ਕਿੱਥੇ ਤੁਹਾਡੇ ਏਰੀਆ ਦੇ ਵਿੱਚ ਹੈਗਾ, ਨਹੀਂ ਹੈਗਾ, ਕਿੱਥੋਂ ਮਿਲੂ, ਕਦੋਂ ਮਿਲੂ, ਜਾਂ ਆਪਾਂ ਆਪ ਵੀ ਲਾ ਦਿੰਨੇ ਆ ਰੂਟ।
ਹੂੰ ਠੀਕ ਹੈ ਹੂੰ ਜਿਵੇਂ ਹੁਣ ਮੇਲਾ ਆਊਗਾ ਉਹਦੇ 'ਚ ਆਪਾਂ ਦੇਵਾਂਗੇ ਸੀਮਨ?
ਹਾਂ, ਧਨੌਲੇ ਮਿਲੂਗਾ।
ਹੂੰ ਠੀਕ, ਧਨੌਲੇ ਮੇਲੇ ਤੋਂ ਲੈ ਸਕਦਾ ਬੰਦਾ।
ਦੋਨਾਂ ਦਾ ਹਾਂ
ਠੀਕ ਹੈ ਜੀ, ਕਿਉਂਕਿ ਬੰਦੇ ਦੇ ਫੇਸ ਤੇ ਟਰਸਟ ਬਣਿਆ ਹੁੰਦਾ ਜੀ ਅਗਲੇ ਦਾ।
ਹੂੰ ਧਨੌਲੇ ਮੇਲੇ ਤੇ ਦਵਾਂਗੇ।
ਹੂੰ ਠੀਕ।